ਆਪਾਂ ਜ਼ਿਕਰ ਕਰਨ ਲੱਗੇ ਹਾਂ ਕਿ ਤੁਹਾਡੀ ਇੱਕ ਚੰਗੀ ਪ੍ਰੇਰਨਾ ਕਿਵੇਂ ਕਿਸੇ ਦਾ ਜੀਵਨ ਬਦਲ ਸਕਦੀ ਹੈ ਤੇ ਚੰਗੇ ਪੁਰਸ਼ਾਂ ਤੋਂ ਪ੍ਰੇਰਨਾ ਲਓ, ਤੁਹਾਡਾ ਜੀਵਨ ਬਦਲ ਸਕਦੀ ਹੈ। ਇਹਨੂੰ ਇੱਕ ਛੋਟੀ ਜਿਹੀ ਕਹਾਣੀ ਦੁਆਰਾ ਵਰਣਨ ਕਰਨ ਲੱਗੇ ਹਾਂ। ਇਸ ਕਹਾਣੀ ਦਾ ਨਾਮ ਹੈ ਭਿਖਾਰੀ ਤੋਂ ਵਾਪਾਰੀ। ਕਹਿੰਦੇ ਇੱਕ ਸਟੇਸ਼ਨ ਤੇ ਇੱਕ ਭਿਖਾਰੀ ਸੀ ਤੇ ਉਹ ਲੋਕਾਂ ਤੋਂ ਆਇਆਂ ਗਿਆਂ ਤੋਂ ਸਟੇਸ਼ਨ ਤੇ ਮੰਗਦਾ ਰਹਿੰਦਾ ਸੀ। ਇੱਕ ਦਿਨ ਇੱਕ ਚੰਗਾ ਸਿਆਣਾ ਸੂਟਡ ਬੂਟਡ ਬੰਦਾ, ਸਮਝਦਾਰ ਬੰਦਾ, ਵਪਾਰੀ ਬੰਦਾ, ਸ਼ੁਭ ਪ੍ਰੇਰਨਾ ਦੇਣ ਵਾਲਾ ਬੰਦਾ ਉੱਥੋਂ ਦੀ ਗੁਜ਼ਰਿਆ। ਭਿਖਾਰੀ ਨੇ ਉਹਦੇ ਕੋਲੋਂ ਕੁਝ ਮੰਗਿਆ। ਉਸ ਬੰਦੇ ਨੇ ਭਿਖਾਰੀ ਨੂੰ ਕਿਹਾ ਕਿ ਮੈਂ ਤੈਨੂੰ ਕੁਝ ਦੇਵਾਂ, ਇਹਦੇ ਬਦਲੇ ਤੂੰ ਮੈਨੂੰ ਕੀ ਦੇਵੇਂਗਾ? ਭਿਖਾਰੀ ਕਹਿੰਦਾ, ਮੈਂ ਤੇ ਭਿਖਾਰੀ ਹਾਂ, ਮੈਂ ਤੈਨੂੰ ਕੀ ਦੇ ਸਕਦਾ? ਉਸ ਬੰਦੇ ਨੇ ਕਿਹਾ ਵੀ ਮੇਰਾ ਅੱਜ ਤੱਕ ਨਿਯਮ ਹੈ ਕਿ ਮੈਂ ਬਿਨਾਂ ਕੁਝ ਲਏ ਤੋਂ ਕੁਝ ਦਿੰਦਾ ਨਹੀਂ, ਮੈਂ ਵਪਾਰੀ ਹਾਂ ਨਾ। ਇਹ ਨਿਯਮ ਕੁਦਰਤ ਦਾ, ਪ੍ਰਕਿਰਤੀ ਦਾ, ਇਹ ਨਿਯਮ ਕਾਦਰ ਦਾ, ਤੇ ਜੇ ਕੁਝ ਮੈਨੂੰ ਤੂੰ ਦੇ ਸਕਦਾ, ਮੈਂ ਤੈਨੂੰ ਫਿਰ ਭੀਖ ਦੇਵਾਂਗਾ। ਭਿਖਾਰੀ ਕਹਿੰਦਾ, ਮੇਰੇ ਕੋਲ ਦੇਣ ਨੂੰ ਕੁਝ ਨਹੀਂ, ਤੇ ਉਹ ਮਾਫੀ ਮੰਗ ਕੇ ਸੌਰੀ ਕਰਕੇ ਅੱਗੇ ਚਲਾ ਗਿਆ ਵਪਾਰੀ। ਭਿਖਾਰੀ ਦੇ ਮਨ 'ਚ ਆਈ, ਜਦੋਂ ਸਟੇਸ਼ਨ ਤੋਂ ਗਿਆ, ਉਹ ਗੱਲ ਉਹਦੇ ਅੰਦਰ ਬਹਿ ਗਈ। ਉਹਨੂੰ ਜਾਂਦੇ ਨੂੰ ਸਾਈਡ ਤੇ ਫੁੱਲਾਂ ਦੇ ਜਿਹੜੇ ਪੌਦੇ ਨਜ਼ਰ ਆਏ, ਇੱਕ ਸਾਈਡ ਤੇ ਸਟੇਸ਼ਨ ਤੋਂ ਬੜੇ ਪਿਆਰੇ ਫੁੱਲ ਲੱਗੇ ਸੀ। ਉਹਦੇ ਮਨ 'ਚ ਇੱਕਦਮ ਖਿਆਲ ਆਇਆ, ਕੱਲ੍ਹ ਤੋਂ ਮੰਗਣ ਦਾ ਤਰੀਕਾ ਬਦਲਦੇ ਹਾਂ, ਸ਼ਾਇਦ ਭੀਖ ਵੀ ਚੰਗੀ ਮਿਲ ਜਾਏ। ਉਹਨੇ ਕੁਝ ਉੱਥੋਂ ਅਗਲੇ ਦਿਨ ਫੁੱਲ ਤੋੜੇ। ਇੱਕ ਇੱਕ ਫੁੱਲ ਉਹ ਲੋਕਾਂ ਸਾਹਮਣੇ ਕਰਦਾ, ਜਿਹੜਾ ਕੋਈ ਭੀਖ ਦਿੰਦਾ ਉਹਨੂੰ ਇੱਕ ਫੁੱਲ ਦੇ ਦਿੰਦਾ, ਜਾਂ ਫੁੱਲ ਵਿਖਾਉਂਦਾ, ਲੋਕ ਫੁੱਲ ਲੈ ਕੇ ਉਹਨੂੰ ਕੋਈ ਭੀਖ ਦੇ ਦਿੰਦੇ। ਪਰ ਉਹਨੇ ਤਜਰਬਾ ਕੀਤਾ, ਪਹਿਲੇ ਦਿਨ ਹੀ ਉਹਦੀ ਭੀਖ ਪਹਿਲਾਂ ਨਾਲੋਂ 3-4 ਗੁਣਾ ਵੱਧ ਗਈ। ਤੇ ਇਹ ਖਿਆਲ ਉਹਨੇ ਕੀਤਾ, ਇਹ ਉਹਨੇ ਰੋਜ਼ ਕਰਨ ਲੱਗ ਪਿਆ। 10-15 ਦਿਨ ਗੁਜ਼ਰੇ, ਉਹੀ ਬੰਦਾ ਉੱਥੇ ਫੇਰ ਆਇਆ ਜਿਹਨਾਂ ਨੂੰ ਪ੍ਰੇਰਨਾ ਦਿੱਤੀ ਸੀ। ਉਹਨੂੰ ਵੇਖ ਕੇ ਭੱਜ ਕੇ ਭਿਖਾਰੀ ਉਹਦੇ ਕੋਲ ਗਿਆ, ਕਹਿਣ ਲੱਗਾ ਵੀ ਮੈਂ ਤੁਹਾਡੀ ਪ੍ਰੇਰਨਾ ਨਾਲ ਸ਼ੁਰੂ ਕਰ ਲਿਆ, ਪਰ ਮੈਨੂੰ ਬੜੀ ਮਾਇਆ ਵੱਧ ਮਿਲਣ ਲੱਗ ਪਈ ਹੈ, ਮੇਰੀ ਜ਼ਿੰਦਗੀ ਬਦਲ ਚੱਲੀ ਹੈ। ਆਹ ਲਓ ਫੁੱਲ, ਮੈਂ ਹੁਣ ਫੁੱਲਾਂ ਦੇ ਵੱਟੇ ਮੰਗਦਾ। ਤੇ ਉਸ ਬੰਦੇ ਨੇ ਉਹਦੇ ਕੋਲੋਂ ਫੁੱਲ ਲਏ ਤੇ ਭਿਖਾਰੀ ਨੂੰ ਕੁਝ ਮਾਇਆ ਦੇ ਦਿੱਤੀ। ਪਰ ਅੱਜ ਫਿਰ ਉਹ ਬੰਦਾ ਜਾਣ ਲੱਗਾ, ਭਿਖਾਰੀ ਨੂੰ ਕਹਿਣ ਲੱਗਾ, ਤੂੰ ਭਿਖਾਰੀ ਨਹੀਂ ਹੈ, ਤੂੰ ਤੇ ਵਪਾਰੀ ਬਣ ਗਿਆ ਮੇਰੇ ਵਾਂਗੂ। ਇਹ ਗੱਲ ਕਹਿ ਕੇ ਉਹ ਬੰਦਾ ਚਲਾ ਗਿਆ। ਭਿਖਾਰੀ ਦੇ ਫੇਰ ਅੱਜ ਗੱਲ ਖਿਆਲ ਚ ਆਈ ਵੀ ਜਿਹੜੀ ਇਹਦੀ ਉਹਦੇ ਪ੍ਰੇਰਨਾ ਸੀ, ਉਹਨੇ ਮੈਨੂੰ ਬਦਲਿਆ, ਇਹ ਅੱਜ ਵੀ ਕੋਈ ਮੈਨੂੰ ਰਾਜ ਦੀ ਗੱਲ ਕਹਿ ਕੇ ਗਿਆ। ਉਹਨੇ ਕਿਹਾ ਮੈਂ ਵਪਾਰੀ ਹਾਂ। ਇਹ ਗੱਲ ਉਹਦੇ ਮਨ ਵਿੱਚ ਵਾਰ-ਵਾਰ ਖੜਕਦੀ ਰਹੀ, ਉਹਨੂੰ ਪੰਚ ਕਰਦੀ ਰਹੀ। ਲਓ ਜੀ, ਲੰਮਾ ਟਾਈਮ ਗੁਜ਼ਰ ਗਿਆ, ਸਾਲ ਡੇਢ ਸਾਲ ਸਮਾਂ ਗੁਜ਼ਰਿਆ, ਦੋਵਾਂ ਦਾ ਮਿਲਾਪ ਨਹੀਂ ਹੋਇਆ, ਨਾ ਹੀ ਉਹ ਭਿਖਾਰੀ ਸਟੇਸ਼ਨ ਤੇ ਆਇਆ। ਉਹ ਬੰਦਾ ਲੰਘਦਾ ਰਿਹਾ ਹੋਏਗਾ ਪਹਿਲਾਂ, ਜਿਹੜਾ ਉਹ ਸੇਠ ਸੀ ਜਾਂ ਪ੍ਰੇਰਨਾ ਦੇਣ ਵਾਲਾ ਸੀ। 1.5 ਸਾਲ ਬਾਅਦ ਇੱਕ ਟ੍ਰੇਨ ਵਿੱਚ ਦੋ ਬੰਦੇ ਉਹ ਸਟੇਸ਼ਨ ਦੇ ਨੇੜੇ ਸਫ਼ਰ ਕਰ ਰਹੇ ਆ। ਦੋਵੇਂ ਬੜੇ ਆਪਣੇ ਆਪ ਨੂੰ, ਜਿਹਨੂੰ ਆਪਾਂ ਜੈਂਟਲਮੈਨ ਕਹਿੰਦੇ, ਸਜੇ ਧਜੇ ਹੋਏ ਨੇ।
ਤੇ ਉਹ ਜਿਹੜਾ ਇੱਕ ਬੰਦਾ ਉਹ ਸੇਠ ਨੂੰ ਪੁੱਛਦਾ, ਸੇਠ ਜੀ ਪਛਾਣਿਆ? ਉਹ ਕਹਿੰਦਾ, ਪਛਾਣਨਾ ਕੀ, ਆਪਾਂ ਪਹਿਲੀ ਵਾਰ ਮਿਲੇ ਹਾਂ। ਉਹ ਕਹਿੰਦਾ, ਨਹੀਂ, ਪਹਿਲੀ ਵਾਰੀ ਨਹੀਂ, ਆਪਾਂ ਤੀਜੀ ਵਾਰੀ ਮਿਲਣ ਲੱਗੇ ਹਾਂ। ਮੈਂ ਉਹੀ ਭਿਖਾਰੀ ਹਾਂ ਜਿਹਨੂੰ ਤੁਸੀਂ ਪ੍ਰੇਰਨਾ ਦਿੱਤੀ। ਤੇ ਜਦੋਂ ਤੁਸੀਂ ਮੈਨੂੰ ਦੂਜੀ ਵਾਰੀ ਕਹਿ ਕੇ ਗਏ ਨਾ ਦੂਜੇ ਮਿਲਾਪ 'ਚ ਵੀ ਤੂੰ ਭਿਖਾਰੀ ਨਹੀਂ, ਤੂੰ ਵਪਾਰੀ ਹੈ, ਮੇਰੇ ਮਨ 'ਚ ਖਿਆਲ ਆਇਆ ਕਿ ਜੇ ਮੈਂ ਫੁੱਲ ਦੇ ਕੇ ਕਿਸੇ ਨੂੰ ਭੀਖ ਵਧਾ ਸਕਦਾ ਤੇ ਮੈਂ ਕਿਉਂ ਨਾ ਫੁੱਲਾਂ ਦਾ ਵਪਾਰ ਹੀ ਕਰ ਲਵਾਂ। ਕਹਿਣ ਲੱਗਾ, ਅੱਜ ਬਹੁਤਾ ਵੱਡਾ ਨਹੀਂ ਤੇ ਅੱਜ ਮੈਂ ਇੱਕ ਚੰਗਾ ਬਿਜ਼ਨਸਮੈਨ ਵਪਾਰੀ ਹਾਂ ਫੁੱਲਾਂ ਦਾ, ਤੇ ਇਲਾਕੇ ਸਾਰੇ ਫੁੱਲ ਨੇ ਜਿਹੜੇ ਜਿਹੜੇ ਜਾਂਦੇ ਨੇ ਲੋਕ, ਜਿਨ੍ਹਾਂ ਨੂੰ ਮੰਗ ਕਰਦੇ ਹੋ, ਮੈਂ ਹੀ ਪ੍ਰੋਵਾਈਡ ਕਰਾਉਣਾ ਭੇਜਦਾ। ਤੇ ਸੇਠ ਨੇ ਉਹਨੂੰ ਜੱਫੇ 'ਚ ਲੈ ਲਿਆ। ਕਹਿਣ ਲੱਗਾ, ਬਸ ਇਹ ਪ੍ਰੇਰਨਾ ਦਿੱਤੀ ਤੈਨੂੰ ਤਾਂ ਸੀ ਕਿ ਤਾਂ ਤੇਰਾ ਜੀਵਨ ਬਦਲ ਸਕੇ। ਇਸ ਲਈ ਚੰਗੀ ਪ੍ਰੇਰਨਾ ਦਿਓ, ਤੁਹਾਡੀ ਪ੍ਰੇਰਨਾ ਨਾਲ ਕਿਸੇ ਦਾ ਜੀਵਨ ਬਦਲੇ। ਚੰਗੇ ਬੰਦਿਆਂ ਦੀ ਸੰਗਤ ਵਿੱਚੋਂ ਪ੍ਰੇਰਨਾ ਲਓ ਤਾਂ ਕਿ ਸਾਡਾ ਜੀਵਨ ਬਦਲ ਸਕੇ। ਭਿਖਾਰੀ ਤੋਂ ਵਪਾਰੀ ਹੋ ਸਕਦਾ ਜੇ ਕੋਈ ਚੰਗੀ ਪ੍ਰੇਰਨਾ ਲਵੇ। ਇਹ ਆਪ ਜੀ ਦੇ ਸਨਮੁਖ ਰੱਖੀ ਹੈ ਕਹਾਣੀ, ਸੁਣ ਕੇ ਦੱਸਿਓ ਕਿੱਦਾਂ ਲੱਗਾ। ਵਧੀਆ ਲੱਗੇ ਸ਼ੇਅਰ ਕਰਨ ਦਾ ਯਤਨ ਕਰਿਓ। ਇੰਨੀ ਬੇਨਤੀ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।